ਮੈਂ ਅਲੱਗ ਕਰ ਲਊ ਇਹਨੂੰ, ਇਹਨੂੰ ਨਾ ਕਹੋ, ਇਹਨੂੰ ਨਾ ਕਹੋ, ਇਹਨੂੰ ਨਾ ਕਹੋ, ਲੜ ਜੂਗਾ, ਲੜ ਜੂਗਾ।
ਬਿੱਟੂ ਸਰ, ਕਿਸ ਤਰ੍ਹਾਂ ਦੀ ਸਾਜ਼ਿਸ਼ ਲੱਗਦੀ ਹੈ?
ਦੇਖੋ, ਸਾਜ਼ਿਸ਼ ਸਿਰਫ ਇੰਨੀ ਸੀ, ਇਸ ਵੇਲੇ ਤਾਂ ਉਹ ਕਾਨੂੰਨ ਦੇ ਉਹ ਚ ਦਾਇਰੇ 'ਚ ਚਲੇ ਗਏ ਨੇ। ਹੁਣ ਇਸ ਵੇਲੇ ਅੱਜ ਉਹਨਾਂ ਨੂੰ ਕੋਰਟ 'ਚ ਲੈ ਕੇ ਜਾਣਗੇ। ਕੋਰਟ ਤੋਂ ਬਾਅਦ ਜਿੰਨੀ ਵੀ ਉਹਨਾਂ ਦੀ ਵਿਜੀਲੈਂਸ ਆ, ਉਹਨਾਂ ਦੇ ਲਈ ਆਪਣੀ ਟਾਈਮ ਮੰਗੇਗੀ। ਜੱਜ ਸਾਹਿਬ ਆਪਣਾ ਦੇਖ ਕੇ ਜਿੰਨੀ ਲੋੜ ਹੋਗੀ ਉਹਨਾਂ ਨੂੰ ਟਾਈਮ ਦੇਣਗੇ ਪਹਿਲਾਂ। ਪਰ ਗੱਲ ਸਿਰਫ ਇੰਨੀ ਸੀ, ਆਹੀ ਕੁਛ ਸੀ ਨਾ, ਜੇ ਉਹਨਾਂ ਨੂੰ ਤੁਸੀਂ ਘਰੋਂ ਸੰਮਨ ਦੇ ਕੇ ਜਾਂ ਅਸੀਂ ਕੱਲ ਤੁਹਾਨੂੰ ਆਪ ਉਹਨਾਂ ਨੂੰ ਲੈ ਕੇ ਗਏ ਆ, 16 ਤਰੀਕ ਦੀ ਤੁਸੀਂ FIR ਦਰਜ ਕੀਤੀ ਹੋਈ ਆ ਤੇ ਫਿਰ ਉਹਨੂੰ ਤੁਸੀਂ ਲੁਕੋ ਕੇ ਰੱਖਿਆ ਹੋਇਆ, ਸਿਰਫ ਇਸੇ ਕਰਕੇ ਦਿਖਾਉਣਾ ਸੀ ਵੀ ਅਸੀਂ ਚੱਕ ਲਿਆਂਦਾ, ਘੜੀਸ ਲਿਆਂਦਾ, 3 ਵਜੇ ਬੱਚਿਆਂ ਨਾਲ ਸੁੱਤੇ ਪਏ ਅਸੀਂ ਬੈੱਡ ਤੋਂ ਚੱਕ ਲਿਆਂਦਾ। ਉਹ ਇਸ ਗੱਲ ਨੂੰ ਅਸੀਂ ਤਾਂ ਸਿਰਫ ਕਹਿੰਦੇ ਸੀ। ਉਹ ਮੀਡੀਆ ਨੇ ਬੜੀ ਸਾਡੀ ਮਦਦ ਵੀ ਕੀਤੀ ਹੈ ਇਸ ਕੰਮ ਦੇ ਵਿੱਚ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਵੀ ਕੱਲ ਉਹ ਅਸੀਂ ਆਪ ਆ ਕੇ, ਵਿਜੀਲੈਂਸ ਵੀ ਨਾਲ ਸੀ ਜਦੋਂ, ਪਹਿਲਾਂ ਤਾਂ ਪਤਾ ਨਹੀਂ ਸੀ ਵੀ ਕੌਣ ਨੇ, ਪਰ ਜਦੋਂ ਅਸੀਂ ਵਿਜੀਲੈਂਸ ਦਫ਼ਤਰ ਆ ਗਏ ਤੇ ਐਸਐਸਪੀ ਸਾਹਿਬ ਬੈਠੇ ਸੀ, ਉਹਨਾਂ ਦੇ ਮੂਹਰੇ ਆਸ਼ੂ ਜੀ ਜਾ ਕੇ ਬਹਿ ਗਏ ਆ।
ਜੀ ਜੀ।
ਅਸੀਂ ਆਪਣੀ ਗੱਡੀ 'ਚ ਆ ਕੇ ਗ੍ਰਿਫਤਾਰੀ ਆ ਜਿਹੜੀ, ਉਹ ਸਰੈਂਡਰ ਆ ਜਿਹੜਾ, ਉਹ ਉਹਨਾਂ ਨੂੰ ਉਹਨਾਂ ਨੇ ਮਰਜ਼ੀ ਨਾਲ ਕਰਤਾ। ਇਸ ਵੇਲੇ ਤੱਕ ਉਹਨਾਂ ਨਾਲ ਜੇ ਮੈਂ ਕਹਾਂ ਕੋਈ ਧੱਕਾ ਹੋਇਆ ਜਾਂ ਉਹਨਾਂ ਨਾਲ ਕੋਈ ਐਸੀ ਗੱਲ ਹੋਈ ਆ, ਕੱਲ ਦੀ ਰਾਤ ਕੋਈ ਵੀ ਐਸੀ ਗੱਲ ਨਹੀਂ ਹੋਈ। ਉਹ ਸਾਹ ਦੀ ਪ੍ਰੋਬਲਮ ਆ ਜਿਹੜੀ ਉਹਨਾਂ ਨੂੰ ਬੜੀ ਵੱਡੀ ਆ, ਉਹ ਦਿੱਕਤ ਜਿਹੜੀ ਅੱਧੇ ਘੰਟੇ ਲਈ ਉਹਨਾਂ ਨੂੰ ਆਈ ਸੀ ਤੇ ਉਸ ਵੇਲੇ ਮੈਡੀਕਲ ਜਿਹੜੀ ਸਹੂਲਤ ਉਹਨਾਂ ਨੂੰ, ਜਿਹੜਾ ਕਿ ਸਾਹ ਦਾ ਇਨਹੇਲਰ ਵਗੈਰਾ ਹੈ ਜਿਹੜਾ, ਉਹ ਵਿਜੀਲੈਂਸ ਨੇ ਆਪਣੇ ਆਪ ਜਿਹੜਾ ਹੈ ਉਹ ਡਾਕਟਰੀ ਮਦਦ ਕੀਤੀ ਆ। ਉਹ ਸਾਹ ਦੀ ਤਕਲੀਫ ਅੱਧਾ ਘੰਟਾ ਰਹੀ ਆ ਜਿਹੜੀ ਕਿ ਉਹਨਾਂ ਨੂੰ, ਉਹ ਅਸਥਮੈਟਿਕ ਨੇ, ਉਹਦੇ ਕਰਕੇ ਬਾਕੀ ਬਿਲਕੁਲ ਉਹ ਠੀਕ ਠਾਕ ਨੇ। ਤੇ ਅੱਜ ਤੁਹਾਡੇ ਮੂਹਰੇ ਤੁਸੀਂ ਕਵਰ ਕਰੋਗੇ ਜਦੋਂ ਉਹ ਕੋਰਟ ਦੇ ਵਿੱਚ ਜਾਣਗੇ ਤੇ ਅਗਲੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਉਹ ਬਾਅਦ ਚ ਕਰਾਂਗੇ। ਪਰ ਜਿਹੜਾ ਮਨਸੂਬਾ ਸੀ ਉਹਨਾਂ ਦਾ ਉਹ ਫਿਲਮੀ, ਉਹ ਜ਼ਰੂਰ ਅਸੀਂ ਉਹਨਾਂ ਨੂੰ ਨਾਕਾਮ ਕੀਤਾ ਹੈ। ਬਾਕੀ ਤਾਂ ਕੋਈ ਕਾਨੂੰਨ
ਬਿੱਟੂ ਜੀ, ਤੁਹਾਡੇ ਤੇ ਵੀ ਕੋਈ ਕੰਪਲੇਂਟ ਦਿੱਤੀ ਸੀਪੀ ਸਾਹਿਬ ਨੂੰ?
ਮੈਂ ਕੋਈ ਕਾਨੂੰਨ ਤੋਂ ਉੱਤੇ ਆ? ਜੋ ਕਾਨੂੰਨ ਕੰਮ ਕਰੇਗਾ ਉਹ ਬਿਲਕੁਲ ਸਹੀ ਕੰਮ ਕਰੇਗਾ। ਜੇ ਮੇਰੇ ਖਿਲਾਫ ਮੈਂ ਕੋਈ ਕਾਨੂੰਨੀ ਗਲਤ ਕੰਮ ਕੀਤਾ ਤਾਂ ਮੇਰੇ ਖਿਲਾਫ ਵੀ ਕਾਰਵਾਈ ਹੋਊਗੀ। ਕਾਨੂੰਨ ਤਾਂ ਸਭ ਲਈ ਬਰਾਬਰ ਆ, ਚਾਹੇ ਕੋਈ ਤਕੜਾ ਹੈ, ਚਾਹੇ ਕਮਜ਼ੋਰ ਆ, ਚਾਹੇ ਕੋਈ ਕਿੱਡਾ ਵੀ ਆ। ਇਸ ਕਰਕੇ ਕਾਨੂੰਨੀ ਕਾਰਵਾਈ ਦੇ ਵਿੱਚ ਕੋਈ ਵੀ ਨਾ ਨੁਕਤਾਚੀਨੀ ਆ, ਨਾ ਕੋਈ ਵਿਘਨ ਆ।
ਬਿੱਟੂ ਸਾਹਿਬ, ਆਪਣਾ ਇੱਕ ਆਰਟੀਆਈ ਐਕਸਪਰਟ ਹੈਗਾ ਕੁਲਦੀਪ ਖਹਿਰਾ, ਉਹਨੇ ਫੇਸਬੁੱਕ ਔਰ ਟਵਿੱਟਰ ਦੇ ਉੱਤੇ ਇਹ ਪਾਇਆ ਹੈਗਾ ਵਾ ਵੀ ਜਿਹੜਾ ਰਵਨੀਤ ਸਿੰਘ ਬਿੱਟੂ ਹੈ, ਇਹਨੂੰ ਵੀ ਗ੍ਰਿਫਤਾਰ ਕਰਨਾ ਚਾਹੀਦਾ, ਇਹ Congress ਪਾਰਟੀ ਨੂੰ ਇਕੱਠੇ ਕਰਕੇ ਉੱਥੇ ਦੰਗੇ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ।
ਤੇ ਮੈਨੂੰ ਕਰ ਲਓ ਗ੍ਰਿਫਤਾਰ। ਪਤਾ ਨਹੀਂ ਆਰਟੀਆਈ ਵਾਲੇ ਇਹੋ ਜਿਹੇ ਤਾਂ ਮੇਰੇ ਕਈ ਪਾਕਿਸਤਾਨ 'ਚ ਬੈਠੇ ਆ ਜਿਹੜੇ ਮੈਨੂੰ ਕਈ ਕੁਝ ਕਰਨਾ ਫਿਰਦੇ ਆ। ਇਹ ਥੋੜੀ ਹੁੰਦਾ, ਕਾਨੂੰਨ ਦੇ ਦਾਇਰੇ 'ਚ ਕੰਮ ਹੁੰਦਾ। ਪਤਾ ਨਹੀਂ ਕਿਹੜਾ ਆਰਟੀਆਈ ਐਕਟਿਵਿਸਟ ਹੋਣਾ।
ਮਜੀਠੀਆ ਮਾਮਲੇ 'ਚ ਵੀ ਨਾ ਦਲੀਲ ਕੰਮ ਆਈ, ਨਾ ਧਾਰਾ ਕੰਮ ਆਈ, ਨਾ ਏਜੀ ਸਾਹਿਬ ਕੰਮ ਆਏ। ਕੀ ਲੱਗਦਾ, ਮਤਲਬ ਕਿਸ ਤਰ੍ਹਾਂ ਦਾ ਇੰਪ੍ਰੈਸ਼ਨ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਬਈ ਹੁਣ ਲੱਗੂਗਾ ਨਾ ਪਤਾ।
ਹੂੰ
ਲੋਕ ਜਿਹੜੇ ਆ ਉਹ ਦੇਖਦੇ ਨਹੀਂਗੇ। ਜਿਹੜੇ ਕਹਿੰਦੇ ਸੀ ਬਈ ਅਸੀਂ ਹਰ ਮਾਂ ਨੂੰ ਇਨਸਾਫ ਦਿਵਾਉਣਾ, ਅਸੀਂ ਹਰ ਉਸ ਧੀ ਨੂੰ ਜਿਹਦਾ ਘਰ ਵਾਲੇ ਦੀ ਮੌਤ ਹੋਈ ਆ ਨਸ਼ੇ ਨਾਲ, ਮਾਂ ਦੇ ਪੁੱਤ ਨੂੰ ਇਨਸਾਫ ਦਿਵਾਉਣਾ।
ਹੂੰ ਹੂੰ
ਅੱਜ ਮਜੀਠੀਆ ਜੀ ਤਾਂ ਫਿਰ ਰਹੇ ਆ ਖੁੱਲ੍ਹੇ ਆਮ, ਉਹ ਤਾਂ ਮੂਹਰੇ ਦੜਾ ਰਹੇ ਆ ਅੱਜ ਭਗਵੰਤ ਮਾਨ ਦੀ ਸਰਕਾਰ ਦੇ, ਕੇਜਰੀਵਾਲ ਦੇ।
ਹੂੰ
ਪਰ ਦਿੱਲੀ ਜਿਹੜੀ ਕੇਜਰੀਵਾਲ ਆ, ਜਦੋਂ ਮਾਫੀ ਮੰਗ ਗਿਆ ਸੀ ਤੇ ਉਹਨੇ ਉਹ ਮਦਦ ਕਰਨੀ ਹੀ ਕਰਨੀ ਸੀ, ਉਹਨੇ ਛਡਾਉਣਾ ਹੀ ਛਡਾਉਣਾ ਸੀਗਾ। ਉਹਨਾਂ ਨੇ ਇੱਕ ਕੇਸ ਦੇ ਇੱਕ ਵਕੀਲ ਨਹੀਂ ਪੇਸ਼ ਕੀਤਾ ਜਿਹੜਾ ਹਾਈ ਕੋਰਟ ਦੇ ਵਿੱਚ, ਤੇ ਉਹ ਖੁੱਲ੍ਹ ਕੇ ਬਾਹਰ ਆ ਗਏ। ਉਹ 'ਚ ਕੀ ਗੱਲ? ਉਹ ਤਾਂ ਜਿਹੜੀ ਗੱਲ ਆ ਉਹ ਤਾਂ ਸਾਹਮਣੇ ਆ ਗਈ ਆ, ਜਿਹੜੀ ਜੱਗ ਜ਼ਾਹਿਰ ਗੱਲ ਆ ਜਿਹੜੀ ਹੋ ਗਈ ਆ, ਉਹ ਤਾਂ ਕੋਈ ਲੁਕੀ ਨਹੀਂ ਗੱਲ।
ਹੂੰ ਜੀ
ਤੇ ਕੋਈ Congress ਨਹੀਂ ਕਹਿ ਰਹੀ ਸੀ, STF, SIT, ED ਸਾਰੀਆਂ ਨੇ ਕੱਲੇ ਕੱਲੇ ਨੇ ਉਹਨਾਂ ਤੇ ਇਨਕੁਆਇਰੀ ਕਰਕੇ ਉਹ ਜੇਲ੍ਹ 'ਚ ਗਏ ਸੀ ਤੇ ਕੋਰਟ ਤੋਂ ਉਹਨਾਂ ਦੀ ਬੇਲ ਰਿਜੈਕਟ ਹੋਈ ਸੀ।
ਜੀ ਜੀ ਜੀ
ਪਹਿਲਾਂ ਲੋਅਰ ਕੋਰਟ ਤੋਂ ਹੋਈ, ਫਿਰ ਹਾਈ ਕੋਰਟ ਤੋਂ ਹੋਈ, ਫਿਰ ਸੁਪਰੀਮ ਕੋਰਟ ਤੋਂ ਹੋਈ, ਫਿਰ ਉਹ ਜੇਲ੍ਹ ਗਏ ਨਾ।
ਹੂੰ
ਕੋਈ ਉਹਨਾਂ ਨੇ ਧੱਕਾ ਤਾਂ ਕੀਤਾ ਨਹੀਂ ਜਿਵੇਂ ਆਸ਼ੂ ਜੀ ਨੂੰ ਚੱਕ ਰਹੇ ਸੀ, ਉਹਨਾਂ ਨੂੰ ਤਾਂ ਕੋਰਟ ਨੇ ਤੇ ਪਰ ਉਹ 'ਚ ਸਰਦਾਰ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਨੂੰ ਕਲੀਨ ਚਿੱਟ ਦੇ ਕੇ ਬਾਹਰ ਕਢਾਤਾ।
ਹੂੰ ਹੂੰ।
ਇਹ ਹੁਣ ਲੋਕ ਫੈਸਲਾ ਕਰਨਗੇ।
ਜੇ ਆਪਾਂ ਇਮਾਨਦਾਰੀ ਦੀ ਗੱਲ ਕਰੀਏ ਫਿਰ ਤਾਂ ਸਿੰਗਲਾ ਸਾਬਕਾ ਸਿਹਤ ਮੰਤਰੀ ਵੀ ਵਿਵਾਦਾਂ 'ਚ ਰਿਹਾ ਸੀ, ਫਿਰ ਉਹ ਐਮਐਲਏ ਸ਼ਿਪ 'ਚ ਕਿਉਂ ਹੈ ਉਹ ਹੁਣ ਫਿਲਹਾਲ ਸੁਨਾ?
ਨਹੀਂ, ਉਹ ਤਾਂ ਅੰਦਰ ਉਹਦੇ ਨਾਲ ਗੱਲ ਕਰਕੇ ਹੀ ਉਹਨੂੰ ਅੰਦਰ ਕੀਤਾ ਸੀ।
ਜੀ
ਜੇ ਉਹਨੂੰ ਨਾ ਕੀਤਾ ਹੁੰਦਾ, ਇੱਕ ਤੁਹਾਨੂੰ ਯਾਦ ਹੋਣਾ ਜਦੋਂ ਪ੍ਰੈਸ ਕਾਨਫਰੰਸ ਸੀਐਮ ਸਾਹਿਬ ਨੇ ਕੀਤੀ ਸੀ, ਸੀਐਮ ਸਾਹਿਬ ਨੇ ਪਹਿਲਾਂ ਇਹ ਕਹੀ ਸੀ ਵੀ ਇੱਕ ਸੀਡੀ ਆ ਜਿਹੜੀ ਅਸੀਂ ਜਾਰੀ ਕਰਾਂਗੇ, ਭਗਵੰਤ ਮਾਨ ਹੋਣਾ ਨੇ ਇਹ ਗੱਲ ਕਹੀ ਸੀ।
ਜੀ ਜੀ ਹੂੰ
ਉਹ ਸੀਡੀ ਆ ਜਿਹੜੀ ਉਹ ਹੱਥ ਲੱਗ ਗਈ ਸੀ ਬੀਜੇਪੀ ਦੇ।
ਓਕੇ।
ਇਹਨਾਂ ਨੂੰ ਉਦੋਂ ਗੱਲ ਪਹਿਲਾਂ ਪਤਾ ਲੱਗੀ ਵੀ ਬੀਜੇਪੀ ਪ੍ਰੈਸ ਕਾਨਫਰੰਸ ਸਰਕਾਰ ਦਿੱਲੀ ਦੀ ਈਡੀ ਵਾਲੇ ਜਾਂ ਸੀਬੀਆਈ ਵਾਲੇ ਜਾਂ ਹੋਰ, ਉਹ ਇਹਨਾਂ ਨੇ ਪਹਿਲਾਂ ਹੀ ਉਹਨੂੰ ਆਪਦੇ ਮੰਤਰੀ ਨੂੰ ਸਮਝਾ ਕੇ ਭਾਈ ਵੀ ਦਿੱਲੀ ਵਾਲੇ ਫੜਨਗੇ, ਇੱਥੇ ਤਾਂ ਸਾਡਾ ਹੀ ਕੰਮ ਆ। ਤੇ ਉਹ ਕੋਰਟ 'ਚ ਤੁਹਾਨੂੰ ਯਾਦ ਆ ਜਦੋਂ ਹਾਈ ਕੋਰਟ ਤਰੀਕ ਹੋਈ, ਉਦੋਂ ਵਕੀਲ ਕਹਿੰਦਾ ਸਾਨੂੰ ਤਾਂ ਲੋੜ ਹੀ ਨਹੀਂ ਜੀ, ਸਿੰਗਲਾ ਸਾਹਿਬ ਨੇ ਕੁਝ ਕੀਤਾ ਨਹੀਂਗਾ। ਉਹ ਡਰਾਮਾ ਸੀਗਾ, ਉਹ ਫੇਲ ਹੋ ਗਿਆ। ਉਹ ਸੰਗਰੂਰ ਇਲੈਕਸ਼ਨ ਜਿਹੜੀ ਆ ਜਿਹਦੇ ਲਈ ਉਹ ਡਰਾਮਾ ਕੀਤਾ ਸੀ ਉਹ ਨਾਕਾਮ ਹੋ ਗਈ, ਉਹ ਹਾਰ ਗਏ। ਤੇ ਇਸ ਕਰਕੇ ਹੁਣ ਮੰਤਰੀ ਜੀ ਤੋਂ ਕੀ ਕਰਾਉਣਾ ਹੈ, ਮੰਤਰੀ ਦੁਬਾਰਾ ਬਣ ਜਾਣਗੇ ਉਹ।
ਹੂੰ ਤਾਂ ਲੱਗਦਾ ਸਰ Congress ਦੀ ਇਮੇਜ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਤੋਂ Congress ਨੂੰ ਫਰਕ ਪਊਗਾ ਖਾਸ ਕਰ ਲੁਧਿਆਣੇ ਦੇ ਵਿੱਚ?
ਦੇਖੋ, ਇੱਕ ਗੱਲ ਨੂੰ ਸਮਝੋ, ਜਦੋਂ ਵੀ ਕਿਸੇ ਨੂੰ ਵੀ ਤੁਸੀਂ ਪਰੇਸ਼ਾਨ ਕਰੋਗੇ, ਤੰਗ ਕਰੋਗੇ, ਉਹ ਹਮੇਸ਼ਾ ਉਸ ਇਮਤਿਹਾਨ ਚੋਂ ਤਕੜੇ ਹੋ ਕੇ ਆਉਂਦਾ ਏ, ਉਸ ਤੋਂ ਮਜ਼ਬੂਤ ਹੋ ਕੇ ਹੁੰਦਾ ਏ। ਪਹਿਲਾਂ ਤਾਂ ਫੇਰ ਅੱਖ ਦੀ ਸ਼ਰਮ ਹੁੰਦੀ ਹੈ ਨਾ। ਜਦੋਂ ਇਸ ਤਰੀਕੇ ਨਾਲ ਤੁਸੀਂ ਕਿਸੇ ਨੂੰ ਵੈਂਡੇਟਾ ਕਰਦੇ ਹੋ, ਟੌਰਚਰ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਹੋ, ਉਹਨਾਂ ਦੇ ਮਾਨਸਿਕ ਘਰ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੇ ਤੁਸੀਂ ਦੇਖਿਆ ਨਾ ਕਿਸ ਤਰੀਕੇ ਨਾਲ ਪਾਰਟੀ ਇਕਜੁੱਟ ਹੋਈ ਆ। 12 ਵਜੇ ਤੱਕ ਇੱਥੇ ਪ੍ਰਧਾਨ ਸੀਗੇ ਤੇ ਅੱਜ ਵੀ ਲਗਾਤਾਰ ਜਿਹੜੇ ਲੀਡਰਸ਼ਿਪ ਦਾ ਪ੍ਰੋਗਰਾਮ ਬਣਾਇਆ ਹੈ, ਅਸੀਂ ਕਿਸੇ ਲੋਕਾਂ ਨੂੰ ਨਹੀਂ ਇਕੱਠ ਕੀਤਾ ਵੀ ਵਿਜੀਲੈਂਸ ਇਹ ਨਾ ਕਵੇ ਵੀ ਸਾਡੇ ਪ੍ਰੈਸ਼ਰ ਪਾ ਰਹੇ ਆ ਨਾ। ਅਸੀਂ ਸਿਰਫ ਇਸ ਕਰਕੇ ਉਰੇ ਬੈਠੇ ਆ ਵੀ ਕੋਈ ਵੀ ਇਹ ਝੂਠੀ ਕਾਰਵਾਈ, ਕੋਈ ਵੀ ਝੂਠੇ ਮੁਕੱਦਮੇ, ਕੋਈ ਵੀ ਐਸੀ ਗੱਲ ਨਾ ਕਰ ਸਕਣ। ਬਾਕੀ ਜੋ ਮਰਜ਼ੀ ਉਹਨਾਂ ਨਾਲ, ਉਹ ਤਾਂ ਇਹਨਾਂ ਦੇ ਕੋਲ ਨੇ, ਪਰ ਅਸੀਂ ਕਿਸੇ ਵਰਕਰ ਨੂੰ ਆਪਣੇ ਨੂੰ ਨਹੀਂ ਕਿਹਾ ਵੀ ਆ ਕੇ ਉਰੇ ਕੱਟ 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 ਕਰ ਲਓ, ਘਿਰਾਓ ਕਰ ਲਓ ਨਾ। ਇਸ ਕਰਕੇ ਇਹ ਆਪਣਾ ਕੰਮ ਕਰਨ, ਕਾਨੂੰਨ ਤੋਂ ਉੱਤੇ ਕੁਝ ਨਹੀਂਗਾ। ਅਸੀਂ ਤਾਂ ਪਹਿਲਾਂ ਕਿਹਾ ਵੀ ਜੇ ਤੁਸੀਂ FIR ਦਰਜ ਕੀਤੀ ਹੈ ਤਾਂ ਭਾਈ ਲਓ ਆਸ਼ੂ ਜੀ ਨੂੰ। ਪਰ ਇਹ ਡਰਾਮਾ ਜਿਹੜਾ ਬਹਿਰੂਪੀਏ ਬਣ ਕੇ ਇੱਕ ਆਦਤ ਆ ਫਿਲਮੀ ਸਟਾਈਲ 'ਚ, ਉਹ ਕੰਮ ਫੇਲ ਹੋ ਗਿਆ ਇਹਨਾਂ ਦਾ।
ਤਿੰਨ ਠੇਕੇਦਾਰਾਂ ਦੀ ਜਿਹੜੀ ਥਿਉਰੀ ਹੈ, ਵਿਜੀਲੈਂਸ ਦੀ ਜਿਹੜੀ ਥਿਉਰੀ ਹੈ, ਉਹਨੂੰ ਫਿਰ ਡਿਨਾਈ ਕਰੋਗੇ?
ਉਹ ਤਾਂ ਕੋਰਟ 'ਚ ਹੁਣ ਸਾਰਾ ਕੁਝ ਹੋਏਗਾ, ਤਾਂ ਕੋਰਟ 'ਚ ਲੜਾਈ ਆ ਜਿਹੜੀ, ਉਹ ਹੁਣ ਸਰਕਾਰ ਵਰਸਸ ਸਾਡੀ ਜਿਹੜੀ Congress ਪਾਰਟੀ ਦੇ ਲੀਗਲ ਸੈੱਲ ਨੇ, ਉਹ ਲੜਨਗੇ। ਜੋ ਉੱਥੇ ਮੈਦਾਨ 'ਚ ਪਤਾ ਲੱਗੂਗਾ, ਲੀਗਲ ਬੈਟਲ ਹੋਏਗੀ, ਉਹ 'ਚ ਨਿਕਲਦਾ ਕੀ ਹੈ।
Thank you, Mister Bittu.